ਸੰਗਤ ਜੀ, ਆਪਾਂ ਅੱਜ ਰੱਖਿਆ ਦੇ ਸ਼ਬਦ ਸ਼ੁਰੂ ਕਰਨ ਲੱਗੇ ਹਾਂ। ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਸ ਪੌੜੀ ਦੀ ਆਪਾਂ ਸੰਥਿਆ ਪਹਿਲਾਂ ਕਰ ਚੁੱਕੇ ਹਾਂ ਸਹਿਸਕ੍ਰਿਤੀ ਦੇ ਵਿੱਚ। ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਰੱਖਿਆ ਉਚਾਰਨ ਕਰਨਾ, ਮਸਤਕ ਬੋਲਣਾ ਹੈ, ਜਲਦੀ ਦੇ ਨਾਲ ਅੱਧਾ ਤੱਤਾ ਲੱਗਾ ਹੈ, ਮਸਤਕ।
ਮਸਤਕ।
ਹਾਂ, ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਹਸਤ, ਇੱਥੇ ਵੀ ਤੱਤਾ ਲੱਗਾ ਹੈ। ਹਸਤ ਕਾਇਆ, ਕੱਕੇ ਕੰਨਾ ਈੜੀ ਸਿਆਰੀ ਐੜੇ ਕੰਨਾ ਕਾਇਆ। ਰੱਖਿਆ, ਰਾਰਾ ਖੱਖੇ ਸਿਆਰੀ ਐੜੇ ਕੰਨਾ ਰੱਖਿਆ। ਪਰਮੇਸ਼ਵਰ ਹੈ।
ਪਰਮੇਸ਼ਰ ਹੈ।
ਹਾਂ, ਇੱਥੇ ਸੱਸੇ ਦੇ ਪੈਰ ਵਿੱਚ ਵਾਵਾ ਲੱਗਾ ਹੈ, ਇਹਨੇ ਸੱਸੇ ਔਂਕੜ ਐੜਾ ਬਣ ਜਾਣਾ ਹੈ। ਸੱਸੇ ਔਂਕੜ ਐੜਾ ਰਾਰਾ ਹਾਹਾ, ਪਰਮੇਸ਼ਵਰ ਹੈ।
ਪਰਮੇਸ਼ਵਰ ਹੈ।
ਹਾਂ, ਆਤਮ ਰੱਖਿਆ, ਰੱਖਿਆ ਉਚਾਰਨ ਕਰਨਾ ਹੈ। ਗੋਪਾਲ ਸੁਆਮੀ, ਇੱਥੇ ਵਿਸਰਾਮ ਹੈ। ਧੰਨ ਚਰਨ ਰੱਖਿਆ ਜਗਦੀਸ਼ਵਰ ਹੈ, ਇਹ ਵੀ ਇਸ ਤਰ੍ਹਾਂ ਉਚਾਰਨ ਕਰਨਾ ਹੈ, ਸੱਸੇ ਔਂਕੜ ਐੜਾ ਰਾਰਾ ਤੇ ਹਾਹਾ, ਜਗਦੀਸ਼ਵਰ ਹੈ।
ਜਗਦੀਸ਼ਵਰ ਹੈ।
ਸਰਬ ਰੱਖਿਆ ਗੁਰ ਦਿਆਲ ਹੈ, ਦਿਆਲ ਹੈ ਤੇ ਵਿਸਰਾਮ ਲਾਉਣਾ ਹੈ। ਦੱਦਾ ਈੜੀ ਸਿਹਾਰੀ ਦਿਆਲ ਹੈ।
ਦਿਆਲ ਹੈ।
ਹਾਂ, ਭੈ ਦੂਖ ਬਿਨਾਸਨ ਹੈ, ਬਿਨਾਸਨ ਹੈ।
ਬਿਨਾਸਣ ਹੈ।
ਹਾਂ, ਭਗਤ ਵਛਲ ਅਨਾਥ ਨਾਥੇ, ਅਨਾਥ ਨਾਥੇ, ਨਾਥੇ ਤੇ ਵਿਸਰਾਮ। ਸਰਨ ਨਾਨਕ ਪੁਰਖ ਅਚੁੱਤ ਹੈ। ਸਮਝ ਲੱਗ ਗਈ?
ਹਾਂਜੀ।
ਹਾਂ, ਅੱਗੇ ਘੋਰ ਦੁਖਿਅੰ ਅਨਕ ਹੱਤਿਅੰ, ਦੁਖਿਅੰ ਉਚਾਰਨ ਕਰਨਾ, ਕਸ ਕੇ ਬੋਲਣਾ ਇਸ ਨੂੰ। ਘੋਰ ਦੁਖਿਅੰ, ਦੱਦੇ ਔਂਕੜਾ ਉੱਤੇ ਅਧਕਾ ਖੱਖੇ ਸਿਹਾਰੀ ਐੜੇ ਟਿੱਪੀ ਆ, ਦੁਖਿਅੰ।
ਦੁਖਿਅੰ।
ਅਨਕ ਹੱਤਿਅੰ, ਇਹਨੂੰ ਵੀ ਉਸਾਂ ਕਸ ਕੇ ਬੋਲਣਾ, ਹੱਤਿਅੰ।
ਹੱਤਿਅੰ।
ਹਾਂ, ਹਾ ਹਾ ਤੱਤੇ ਸਿਹਾਰੀ ਐੜੇ ਟਿੱਪੀ, ਹੱਤਿਅੰ। ਇਹ ਜਿਹੜਾ ਤੱਤੇ ਦੇ ਪੈਰ ਵਿੱਚ ਜਈਆ ਲੱਗਾ ਹੈ, ਹਾਹਾ ਨਹੀਂ ਲੱਗਾ, ਇਹਨੂੰ ਜਈਆ ਸਮਝ ਕੇ ਤੇ ਇੱਥੇ ਐੜਾ ਲਾ ਦੇਣਾ ਹੈ। ਹਾਹਾ ਤੱਤੇ ਸਿਹਾਰੀ ਐੜੇ ਟਿੱਪੀ, ਹੱਤਿਅੰ।
ਹੱਤਿਅੰ।
ਹਾਂ, ਜਨਮ ਦਾਰਿਦਰੰ, ਦਾਰਿਦਰੰ ਇਸ ਤਰ੍ਹਾਂ ਪੜ੍ਹਨਾ ਹੈ। ਦਾਰਿਦਰੰ ਮਹਾ ਵਿਖਿਆਦੰ, ਮਹਾ ਵਿਖਿਆਦੰ, ਬੱਬੇ ਸਿਹਾਰੀ ਤੇ ਖੱਖੇ ਸਿਹਾਰੀ ਐੜੇ ਕੰਨਾ ਦੱਦੇ ਟਿੱਪੀ, ਵਿਖਿਆਦੰ।
ਵਿਖਿਆਦੰ।
ਹਾਂ, ਮਿਟੰਤ ਸਗਲ ਸਿਮਰੰਤ ਹਰ ਨਾਮ ਨਾਨਕ, ਨਾਨਕ ਤੇ ਵਿਸਰਾਮ ਹੈ। ਜੈਸੇ ਪਾਵਕ ਕਾਸ਼ਟ ਭਸਮੰ ਕਰੋਤ। ਸਮਝ ਲੱਗੀ ਨਾ ਇਹਦੀ?
ਹਾਂਜੀ।
ਹਾਂ, ਅੱਗੇ ਸੋਰਠ ਮਹੱਲਾ ਪੰਜਵਾ, ਇਸ ਨੂੰ ਪੰਜਵਾ ਪੜ੍ਹਨਾ ਹੈ, ਪੰਜਵਾਂ ਨਹੀਂ ਪੜ੍ਹਨਾ।
ਬੜੇ ਫੇਸਬੁੱਕ ਤੇ ਜਾਂ YouTube ਤੇ ਵੀਡੀਓ ਬੜਿਆਂ ਨੇ ਪਾਈ ਹੈ ਕਿ ਪੰਜਵਾਂ ਉਚਾਰਨ ਕਰੋ, ਪਰ ਸ਼ੁੱਧ ਉਚਾਰਨ ਹੈ ਪੰਜਵਾ, ਬਿੰਦੀ ਤੋਂ ਰਹਿਤ ਉਚਾਰਨ ਕਰਨਾ। ਸੋਰਠ ਮਹੱਲਾ ਪੰਜਵਾ। ਗੁਰ ਕਾ ਸ਼ਬਦ ਰਖਵਾਰੇ, ਸ਼ਬਦ ਸੱਸੇ ਦੇ ਨਾਲ, ਸ਼ਬਦ ਰਖਵਾਰੇ ਚੌਕੀ ਚੌਗਿਰਦ ਹਮਾਰੇ। ਚੌਂਕੀ ਨਹੀਂ ਪੜਨਾ ਇਹਨੂੰ, ਚੌਕੀ ਬਿੰਦੀ ਤੋਂ ਰਹਿਤ,
ਚੌਕੀ।
ਹਾਂ, ਚੌਕੀ ਚੌਗਿਰਦ ਹਮਾਰੇ, RAM ਨਾਮ, ਨਾਮ ਤੇ ਵਿਸਰਾਮ। ਮਨ ਲਾਗਾ ਜਮ, ਜਮ ਪੋਲਾ ਉਚਾਰਨ ਕਰਨਾ ਹੈ, ਜਮ ਨਹੀਂ ਕਹਿਣਾ। ਜੇ ਆਪਾਂ ਟਿੱਪੀ ਲਾਉਣੇ ਆ ਨਾ, ਜਮ ਹੁੰਦਾ ਹੈ ਜਿਹੜੀ ਚੀਜ਼ ਜੰਮ ਗਈ ਇੱਕ ਥਾਂ ਤੇ, ਇਹ ਹੈ ਜਮ, ਜਮਦੂਤ, ਇਹਨੂੰ ਪੋਲਾ ਉਚਾਰਨ ਕਰਨਾ ਜਮ।
ਜਮ।
ਹਾਂ, ਇੱਥੇ ਲੱਲੇ ਤੇ ਉੱਤੇ ਜ਼ੋਰ ਪਾ ਕੇ ਲੱਜਾਏ, ਲੱਜਾਏ ਉਚਾਰਨ ਕਰਨਾ।
ਲੱਜਾਏ।
ਹਾਂ, ਜਮ ਲੱਜਾਏ ਕਰ ਭਾਗਾ। ਕਈ ਸੰਗਤਾਂ ਨੂੰ ਲੈ ਜਾਏ ਪੜ ਜਾਂਦੀਆਂ, ਪੋਲਾ ਵਿੱਚ ਪੜਦੀਆਂ ਲਜਾਏ। ਠੀਕ ਹੈ, ਇਹਦਾ ਅਰਥ ਬਣਦਾ ਹੈ ਸ਼ਰਮ। ਠੀਕ ਆ, ਜਮ ਲੱਜਾਏ ਕਰ ਭਾਗਾ, ਕਰ ਤੇ ਵਿਸਰਾਮ ਹੈ ਭਾਗਾ। ਪ੍ਰਭ ਜੀ, ਜੀ ਤੇ ਵਿਸਰਾਮ ਹੈ। ਪ੍ਰਭ ਜੀ ਤੂੰ ਮੇਰੋ ਸੁਖ ਦਾਤਾ, ਤੂੰ ਪੜਨਾ, ਤੂੰ ਨਹੀਂ ਪੜਨਾ।
ਠੀਕ ਹੈ।
ਇੱਥੇ ਟਿੱਪੀ ਨਹੀਂ ਲੱਗੀ। ਤੂੰ ਮੇਰੋ ਸੁਖ ਦਾਤਾ, ਬੰਧਨ ਕਾਟ ਕਰੇ ਮਨ ਨਿਰਮਲ, ਨਿਰਮਲ ਤੇ ਵਿਸਰਾਮ ਹੈ। ਪੂਰਨ ਪੁਰਖ ਵਿਧਾਤਾ, ਵਿਧਾਤਾ ਉਚਾਰਨ ਕਰਨਾ, ਧੱਦੇ ਦੀ ਆਵਾਜ਼ ਉਚਾਰਨ ਕਰਨੀ, ਵਿਧਾਤਾ। ਰਹਾਉ। ਨਾਨਕ ਵਿਸਰਾਮ। ਪ੍ਰਭ ਅਬਨਾਸੀ ਤਾ ਕੀ ਸੇਵ, ਤਾ ਕੀ ਸੇਵ। ਇਹ ਤਾ ਕੀ ਇਕੱਠਾ ਉਚਾਰਨ ਨਹੀਂ ਕਰਨਾ, ਤਾ ਕੀ ਵੱਖ ਵੱਖ, ਤਾ ਕੀ ਸੇਵ ਇੱਥੇ ਵਿਸਰਾਮ। ਨਾ ਬਿਰਥੀ ਜਾਸੀ, ਨੰਨਾ ਮੁਕਤ ਹੈ, ਨਾ ਬਿਰਥੀ ਜਾਸੀ ਆਨੰਦ ਕਰਹਿ, ਕਰਹਿ ਤੇ ਵਿਸਰਾਮ ਹੈ।
ਠੀਕ ਹੈ।
ਆਨੰਦ ਨਹੀਂ ਪੜਨਾ ਇਹਨੂੰ, ਆਨੰਦ ਤਾਂ ਬਣੇਗਾ ਜੇ ਟਿੱਪੀ ਲੱਗੀ ਹੋਵੇਗੀ। ਠੀਕ ਆ?
ਠੀਕ ਹੈ।
ਆਨੰਦ ਹੀ ਪੜਨਾ। ਆਨੰਦ ਕਰਹਿ ਤੇਰੇ ਦਾਸਾ, ਜਪ ਵਿਸਰਾਮ, ਪੂਰਨ ਹੋਈ ਆਸਾ। ਲੱਗੀ ਸਮਝ?
ਹਾਂਜੀ।
ਹਾਂ, ਅੱਗੇ ਚੱਲੋ ਹੁਣ। ਬਿਲਾਵਲ ਮਹੱਲਾ ਪੰਜਵਾ। ਤਾਤੀ ਵਾਉ ਨਾ ਲੱਗਈ, ਲੱਗਈ ਤੇ ਵਿਸਰਾਮ ਹੈ।
ਤਾਤੀ, ਤੱਤੀ ਨਹੀਂ ਕਹਿਣਾ ਇਹਨੂੰ, ਤਾਤੀ ਕਹਿਣਾ। ਤਾਤੀ ਵਾਉ ਨਾ ਲੱਗਈ, ਪਾਰ ਬ੍ਰਹਮ ਸਰਨਾਈ। ਚੌ ਗਿਰਦ ਹਮਾਰੇ RAM ਕਾਰ, ਕਾਰ ਤੇ ਵਿਸਰਾਮ। ਚੌ ਗਿਰਦ ਹਮਾਰੇ, ਹਮਾਰੇ ਨਹੀਂ ਪੜਨਾ, ਹਮਾਰੇ ਪੜਨਾ। ਰਾਰੇ ਦੇ ਦਲਾਵਾਂ ਲੱਗੀਆਂ। RAM ਕਾਰ ਦੁੱਖ ਲੱਗੈ ਨਾ ਭਾਈ, ਦੁੱਖ ਲੱਗੈ ਨਾ ਭਾਈ। ਅੱਗੇ ਪੰਕਤੀ ਆਉਂਦੀ ਏ, ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। ਬਣਤ ਨਾਣੇ ਦੀ ਆਵਾਜ਼, ਬਣਤ, ਹਾਂ ਬਣਾਈ।
ਬਣਤ,
RAM ਨਾਮ ਔਖਦ ਦੀਆ, ਇੱਥੇ ਵਿਸਰਾਮ ਹੈ।
ਠੀਕ ਹੈ।
ਏਕਾ ਲਿਵ ਲਾਈ ਰਹਾਉ। ਰਾਖ ਲੀਏ ਤਿਨ ਰਖਣ ਹਾਰ, ਇੱਥੇ ਵਿਸਰਾਮ ਹੈ। ਸਭ ਬਿਆਦ ਮਿਟਾਈ, ਬਿਆਦ ਬੱਬੇ ਸਿਆਰੀ, ਬਿਆਦ ਮਿਟਾਈ। ਕਹੋ ਨਾਨਕ ਕਿਰਪਾ ਭਈ, ਇੱਥੇ ਕਿਰਪਾ ਪੂਰਾ ਰਾਰਾ ਲੱਗਾ ਹੈ। ਕਿਰਪਾ ਪੜਨਾ, ਕਿਰਪਾ ਨਹੀਂ ਪੜਨਾ।
ਠੀਕ ਹੈ।
ਕਿਰਪਾ, ਕਹੋ ਨਾਨਕ ਕਿਰਪਾ ਭਈ ਵਿਸਰਾਮ, ਪ੍ਰਭ ਭਏ ਸਹਾਈ।
ਕਿਰਪਾ।
ਲੱਗੀ ਸਮਝ?
ਹਾਂਜੀ।
ਹਾਂ, ਅੱਗੇ ਆਓ। ਸ਼ਲੋਕ। ਜਹ ਸਾਧੂ ਗੋਬਿੰਦ ਭਜਨ, ਭਜਨ ਤੇ ਵਿਸਰਾਮ ਹੈ। ਜਹ ਉਚਾਰਨ ਕਰਨਾ ਹੈ। ਗੋਬਿੰਦ, ਇੱਥੇ ਟਿੱਪੀ ਨਹੀਂ ਲੱਗੀ ਤੇ ਆਦੇ ਕੋਲ ਲਾ ਕੇ ਨਹੀਂ ਪੜ੍ਹਨੀ। ਜੇ ਤੁਹਾਡੇ ਮਨ ਵਿੱਚ ਆਵੇ ਕਿ ਇੱਥੇ ਗੁਰੂ ਸਾਹਿਬ ਨੇ ਟਿੱਪੀ ਲਾਉਣੀ ਭੁੱਲ ਗਏ, ਠੀਕ ਆ, ਇਹ ਵਿਚਾਰ ਨਹੀਂ ਕਰਨਾ। ਟਿੱਪੀ ਇੱਥੇ ਨਹੀਂ ਲੱਗੀ ਤੇ ਨਾ ਹੀ ਲਾਉਣੀ ਹੈ। ਗੋਬਿੰਦ,
ਗੋਬਿੰਦ।
ਹਾਂ। ਜਹ ਸਾਧੂ ਗੋਬਿੰਦ ਭਜਨ, ਕੀਰਤਨ ਨਾਨਕ ਨੀਤ। ਆਪਾਂ ਸੰਸਕ੍ਰਿਤ ਵਿੱਚ ਪੜਿਆ ਸੀ, ਇਸ ਨੂੰ ਕੀਰਤਨ ਪੜ੍ਹਨਾ, ਕੀਰਤਨ ਨਹੀਂ ਪੜ੍ਹਨਾ, ਕੀਰਤਨ। ਨਾਨਕ ਨੀਤ ਅਣਾ ਹਉ ਅਣਾ ਤੂੰ, ਨਾਣੇ ਦੀ ਆਵਾਜ਼ ਉਚਾਰਨ ਕਰਨੀ ਹੈ। ਇੱਥੇ ਕਈ ਸੰਗਤਾਂ ਨੰਨਾ ਉਚਾਰਨ ਕਰਦੀਆਂ, ਨਾ ਹੋ, ਨਾ ਨਹੀਂ ਪੜਨਾ ਇੱਥੇ, ਅਣਾ ਨਾਣਾ ਹੈ ਤੇ ਨਾਣੇ ਦੀ ਆਵਾਜ਼ ਉਚਾਰਨ ਹੋਵੇ। ਅਣਾ ਹਉ ਅਣਾ ਤੂੰ, ਨਹਿ ਛੁੱਟ ਹੈ। ਇੱਥੇ ਫਿਰ ਨਾਣਾ ਆ ਗਿਆ, ਨਾਣਾ ਤੇ ਹਾਹਾ ਦੋਨੇ ਮੁਕਤੇ ਆ।
ਹਾਂਜੀ।
ਨਹਿ ਛੁੱਟ ਹੈ, ਇੱਥੇ ਵਿਸਰਾਮ। ਨਿਗਟ ਨਾ ਜਾਈਓ ਦੂਤ, ਜਾਈਓ ਦੂਤ। ਲੱਗੀ ਸਮਝ?
ਹਾਂਜੀ।
ਹਾਂ, ਅੱਗੇ ਸ਼ਲੋਕ ਮਹੱਲਾ ਪੰਜਵਾ। ਮਨ ਮਹਿ ਚਿਤਵੋ ਚਿਤਵਨੀ, ਇੱਥੇ ਵਿਸਰਾਮ ਹੈ। ਮਨ ਮਹਿ ਚਿਤਵੋ ਚਿਤਵਨੀ, ਉਦਮ ਕਰੋ ਉਠ ਨੀਤ। ਕਰੋ, ਕੱਕਾ ਰਾਰਾ ਊੜੇ ਔਂਕੜ, ਕਰੋ ਉਠ ਨੀਤ, ਹਰ ਕੀਰਤਨ ਕਾ ਆਹਾਰੋ। ਆਹਾਰੋ ਨਹੀਂ ਬੋਲਣਾ, ਆਹਾਰੋ।
ਠੀਕ ਹੈ।
ਐੜੇ ਕੰਨੈ ਹਾਹਾ ਮੁਕਤੈ ਰਾਰੇ ਹੋੜੈ, ਆਹਾਰੋ।
ਹਾਂ, ਇੱਥੇ ਵਿਸਰਾਮ ਹੈ। ਹਰ ਦੇਹੋ ਨਾਨਕ ਕੇ ਮੀਤ, ਹਰ ਦੇਹੋ ਨਾਨਕ ਕੇ ਹਾਂ, ਤੁਹਾਨੂੰ ਸਮਝ ਲੱਗੀ ਸਾਰੇ ਸ਼ਲੋਕਾਂ ਦੀ?
ਮੀਤ। ਹਾਂਜੀ।
ਇਹ ਰੱਖਿਆ ਦੇ ਸ਼ਬਦਾਂ ਦੀ ਆਪਾਂ ਅੱਜ ਸੰਥਿਆ ਕੀਤੀ ਹੈ। ਠੀਕ ਆ, ਅੱਗੇ ਆਪਾਂ ਕਰਾਂਗੇ ਕੀਰਤਨ ਸੋਹਲੇ ਦੀ।
ਠੀਕ ਹੈ।
16 ਸਾਹਿਬ ਬਾਣੀ ਦੀ ਆਪਾਂ ਸੰਥਿਆ ਕਰਨੀ, ਅੱਜ ਆਪਾਂ ਰੱਖਿਆ ਦੇ ਸ਼ਬਦ ਦੀ ਸੰਥਿਆ ਕਰ ਲਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।